ਐ ਚੰਦਰੀਏ ਇੰਨਾ ਮੋਹ, ਵੇਖੀ ਕਿਤੇ ਮੈਂ ਤੇਰੇ ਪਿਆਰ 'ਚ ਡੋਬੀ ਨਾ ਜਾਵਾਂ।
ਮੂੰਹ ਇਹਦਾ ਵੱਡਾ ਹੋ ਗਿਆ ਹੈ। ਠੀਕ ਹੈ ਨਾ?
ਮੇਰਾ ਮੂੰਹ ਵੱਡਾ ਹੋ ਗਿਆ ਤਾਂ ਤੇਰਾ ਕੀ ਆ?
ਹਾਂ, ਤੇਰਾ ਕੀ ਹੈ?
ਚਬੂਤਰੇ ਵਰਗਾ ਏ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਤੇ ਆਹ ਪ੍ਰੋਜੈਕਟ ਨਾ ਹੁੰਦਾ ਨਾ ਆਪਣੇ ਕੋਲ ਬਾਈ, ਤੇ ਆਪਾਂ ਮਰ ਗਏ ਸੀ ਦਿਨੇ। ਆਪਣੇ ਟਰਾਂਸਫਾਰਮਰ ਨਹੀਂ ਸੀ ਚੱਕੀ ਗਈ ਸੀ ਗਰੀਬੀ ਆਪਣੀ। ਉਹ ਭੈਣ ਚੋ ਤੇਰਾ ਮੋਟਰਸਾਈਕਲ ਜ਼ਿਆਦਾ ਤੇਲ ਖਾਂਦਾ ਵਾ। ਪਰਸੋਂ ਪਵਾ ਕੇ ਕੱਲ ਤਾਂ ਤੂੰ ਆਇਆ, ਇੱਕ ਦਿਨ ਤਾਂ ਤੂੰ ਆਇਆ ਹੀ ਨਹੀਂ ਸੀ, ਤੇ ਤੂੰ ਕੱਲ ਫੇਰ ਕਹਿੰਦਾ ਤੇਲ ਪਵਾਓ। ਜਾ ਕੇ ਤੂੰ ਮੋੜ ਤੋਂ ਕੀ ਲਿਆ ਦੁਕਾਨ ਤੋਂ? ਇਹ ਵਾਲੀ ਦੁਕਾਨ ਤੋਂ ਸ਼ਾਮੀ ਕੀ ਲਿਆ ਤੂੰ? हाँ, दिखाऊं कैमरे में? आप बता दो क्या लिया?
सामान लिया घर का।
क्या बीड़ी तुम्हारा कौन पीता है?
बीड़ी कहाँ पी रहा?
बीड़ी ली तुमने? बीड़ी ली तुमने? ਓਏ ਹੋ, ਇੰਨਾ ਵਜਨ ਚੱਕ ਕੇ ਤੁਰਿਆ ਆਉਂਦਾ ਸਾਡਾ ਭਰਾ। ਓਏ ਤੋਬਾ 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 ਤੋਬਾ।
ਇਹ ਇੰਨਾ ਮੋਹ, ਵੇਖੀ ਕਿਤੇ ਮੈਂ ਤੇਰੇ ਪਿਆਰ 'ਚ ਡੋਬੀ ਨਾ ਜਾਵਾਂ। ਹੈਂ?
ਮੰਮੀ ਕੱਢ ਲੈ ਵੇਲਣਾ ਮਾਰ ਕੇ।
ਆਹੋ।
ਇਹਨੂੰ ਤਾਂ ਕੀ ਕਹਿਣਾ ਵਾ, ਇਹ ਤਾਂ ਚੱਤੋ ਪੈਰ ਬਸ ਨੱਕ ਤੇ ਗੁੱਸਾ ਚਾੜੀ ਰੱਖਦੀ ਐ। ਇਹਦੇ ਗੁੱਸਾ ਨੱਕ ਤੇ ਚੜਨ ਕਰਕੇ ਇਹਦਾ ਨੱਕ ਨਿੱਕਾ ਰਹਿ ਗਿਆ, ਮੂੰਹ ਇਹਦਾ ਵੱਡਾ ਹੋ ਗਿਆ। ਠੀਕ ਹੈ ਨਾ?
ਮੇਰਾ ਮੂੰਹ ਵੱਡਾ ਹੋ ਗਿਆ ਤਾਂ ਤੇਰਾ ਕੀ ਆ?
ਹਾਂ, ਤੇਰਾ ਕੀ ਹੈ?
ਚਬੂਤਰੇ ਵਰਗਾ ਏ।
ਤੇ ਤੂੰ ਜੰਮਿਆ ਫਿਰ ਉਦੋਂ ਸਹੀ ਜੰਮ ਲੈਂਦੀ, ਉਦੋਂ ਕਿਉਂ ਐਵੇਂ ਦਾ ਜੰਮਦਾ ਹੀ? ਆਹੋ,
ਮੈਂ ਤਾਂ ਸਹੀ ਜੰਮਿਆ ਸੀ, ਇਹ ਤੇਰੇ ਕਰਕੇ ਹੀ ਹੁਣ ਹੋਇਆ ਵਾ।
ਆਹੋ, ਤੂੰ ਬਾਹ ਵਿੰਗਾ ਕੀਤਾ ਆਹੋ।
ਨਹੀਂ, ਅਮੀਰੀ ਵੀ ਨਹੀਂ ਪਾਈ ਜਾਂਦੀ ਸਾਡੇ ਤੋਂ। ਮਹਿੰਗੀ ਬੜੀ ਆ, ਕੀ ਕਰੀਏ, ਬਹੁਤ ਮਹਿੰਗੀ ਆ। ਕੁੱਤੇ ਖਾਣੀ।
ਇਹ ਨਹੀਂ ਹਰੀ ਬਰਫੀ ਪਾ, ਨਾਰੀਅਲ ਵਾਲੀ ਬਰਫੀ ਆ ਪਾ ਇਹ। ਤੈਨੂੰ ਅਕਲ ਕਿਉਂ ਨਹੀਂ ਆਉਂਦੀ ਜਦੋਂ ਮੇਰੇ ਨਾਲ ਆਉਣਾ ਤੇ ਵਿਆਹ 'ਚ ਬਹੁਤ ਡਿਸਪਲਿਨ ਨਾਲ ਖਾਣਾ, ਕਿਉਂ ਵੀ? ਪਾ ਪਾ ਛੇਤੀ। ਇੱਧਰ ਵੇਖ, ਇਹਦਾ ਨਾਂ ਕੀ ਹੈ ਪਰ ਦੱਸੋ।
ਇਹ ਹੈਗੀ ਆ, ਨਹੀਂ ਨਹੀਂ, ਇਹ ਹੈਗੀ ਆ ਗ੍ਰੀਨ ਐਂਡ, ਨਹੀਂ ਨਹੀਂ ਵੀਰੇ, ਇਹ ਹੈਗੀ ਗ੍ਰੀਨ ਐਂਡ ਪਿੰਕ ਗੁਲਾਬ ਜਾਮਣ।
ਹਾਏ ਦਰ ਪੇਟੇ ਮਾਥੂ ਵੈਜੀਟੇਰੀਅਨ ਵੇਖ ਲਓ।
ਤੇ ਆਮਲੇਟ ਆ ਇਸ veg bro,
ਹੂੰ no non veg ਆ ਬ్రో।
ਜਦੋਂ ਮੈਨੂੰ ਚਿਕਨ ਖਾਂਦੇ ਵੇਖ ਲਿਆ, ਭਾਵੇਂ ਜਾਨੋਂ ਮਾਰ ਦਿਓ।
ਤੇ ਇਹ ਕੀ ਆ, ਜਵਾਕ ਮਾਰਤਾ ਉਹਨਾਂ ਦਾ ਜੰਮਦਾ ਤੂੰ।
ਲੈ।
ਜੇ ਪੈਸੇ ਪਿੱਛੇ ਯਾਰੀ ਵਿੱਚ ਫਿੱਕ ਪੈ ਜਾਏ ਤੇ ਫਿੱਟੇ ਮੂੰਹ ਕਮਾਈ ਦਾ।
ਆਪਣਾ ਨਾ ਕਦੇ ਕੋਈ ਹੱਕ ਛੱਡੀਏ ਤੇ ਕਿਸੇ ਦਾ ਨਹੀਂ ਖਾਈਦਾ, ਆਪਣਾ ਨਾ ਕਦੇ ਕੋਈ।
ਹਲੇ ਨਾ ਜੇ ਤੇਰੀ ਮੱਝ ਨੇ ਪੱਪੀ ਲੈ ਲਈ ਇਹਨੇ ਫੇਰ ਐਵੇਂ ਨਹੀਂ ਲੈਣ ਦੇਣੀ। ਉਹਨੇ ਇੱਕ ਵਾਰੀ ਕਹਿਣਾ ਬੁਰੀਏ ਓ ਵੇਖੀ ਇਹ ਸੌਂਦੀਆਂ ਵੇਖੀ ਧਿਆਨ ਉਹਦਾ ਮੇਰੇ ਕੰਨ।
ਐ ਨਹੀਂ ਸੁਣਦੀ ਉਹ ਕਿਸੇ। ਇੱਧਰ ਵੇਖ, ਨੀ ਮੈਂ ਧਾਰ ਦੇਵਾਂ ਤੈਨੂੰ। ਇੱਧਰ ਮੂੰਹ ਕਰ ਮੇਰੇ ਵੱਲ। ਆ ਲੈ ਧਾਰ।
ਉਹ ਲੈ ਕਿੱਡੀ ਉਹਨੇ ਕਿੱਡਾ ਹੈ ਲੈ
ਆਵੇ ਆਵੇ, ਆਇਆ ਧਾਰ ਦੇਵਾਂ।
ਆ ਲੈ ਲੈ
ਗਜਾਈਆਂ।
ਉਹ ਆ ਗਿਆ ਮੂੰਹ ਸਾਰਾ ਹੀ ਇੱਧਰ ਆ ਗਿਆ। ਗਰੀਲਾ ਬਾਰ ਦਾ ਪਤਾ ਐ ਹੁੰਦੀ ਗਰੀਲਾ ਬਾਰ, ਠੀਕ ਆ ਨਾ? ਐ ਹਾਂ ਐ ਡਰਾ ਦਈਦਾ ਤੇਰੇ ਵਰਗੀਆਂ ਨੂੰ, ਐ ਅੱਗੇ ਲਾ ਲਈਦੀਆਂ ਤੇਰੇ ਵਰਗੀਆਂ। ਗੱਲ ਨਹੀਂ ਕਰਨੀ ਮੇਰੇ ਨਾਲ, ਠੀਕ ਆ ਨਾ? ਜਿਹੜੇ ਆਨੇ ਵਿਖਾਉਣੀ ਮੈਨੂੰ, ਆਨੇ ਨਹੀਂ ਵਿਖਾਉਣੇ ਮੈਨੂੰ। ਤੂੰ ਟਿਕੀ ਰਹਿ ਨੀ ਟਿੱਡੀਏ ਜੀ, ਤੇਰੇ ਵੀ ਘਸੁੰਨ ਨਾਲ ਹੀ ਪੈ ਜਾਣੇ ਬਰਾਬਰ, ਠੀਕ ਆ ਨਾ? ਐ ਐ ਕਾਬੂ ਕਰਕੇ ਰੱਖਣੀ ਆ। ਡਾਂਗ ਵੇਖ ਲੈ ਕਿੱਡੀ ਆ, ਆਨੇ ਨਹੀਂ ਕੱਢਣੇ ਮੇਰੇ ਵੱਲ, ਅੱਖਾਂ ਨੀਵੀਆਂ, ਓਕੇ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।